ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡੇ ਨਾਲ ਰਮਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ Anmol heere Punjab de channel ਤੇ ਮੇਰੇ ਨਾਲ ਨੇ ਕੈਮਰਾਮੈਨ ਮੇਜਰ ਸਿੰਘ ਸੀੜੇ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਖੇੜੀ ਨਗਾਈਆ ਵਿਖੇ ਤੇ ਉੱਥੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਖੇੜੀ ਨਗਾਈਆ ਦੇ ਪ੍ਰਾਇਮਰੀ ਸਕੂਲ ਵਿੱਚ, ਜਿੱਥੇ ਤੀਆਂ ਦਾ ਤਿਉਹਾਰ ਬਹੁਤ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈ।
ਮੇਰੇ ਮਾਪਿਆਂ ਨੇ ਉਹਦੇ ਘਰ ਜਾਣੀ, ਉਹਦੇ ਵੱਜੇ ਢੋਲਕੀ ਗਵੰਡੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਛੈਣੇ ਛੈਣੇ ਛੈਣੇ
ਬੜਾ ਦੇ ਬਾਬਲਾ, ਭਾਵੇਂ ਦੇਈ ਨਾ ਦਾਜ ਵਿੱਚ ਗਹਿਣੇ।
ਛੈਣੇ
ਛੈਣੇ ਛੈਣੇ ਵਿੱਤੇ ਬੜਾ ਦੂੰ ਬੱਚੀਏ, ਨਾਲੇ ਦਊਂਗਾ ਦਾਜ ਵਿੱਚ ਹਰੇ ਹਰੇ ਘਾਹ ਉੱਤੇ ਸੱਪ ਕੁੱਤਾ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਕੁੱਤਾ ਮਾਰਦਾ, ਜੋਗੀ ਰੋਵੇ ਬਾਪੂ ਕੱਲਾ ਮਿੱਠਾ ਚਾਰਦਾ, ਜੋਗੀ ਰੋਵੇ ਬਾਪੂ ਕੱਲਾ ਮਿੱਠਾ ਚਾਰਦਾ।
ਐਮਐਲਏ ਦੇ ਘਰ ਦੇ, ਐਮਐਲਏ ਦੇ ਘਰ ਦੇ ਕਿਹੜੇ ਨੇ? ਐਮਐਲਏ ਦੇ ਘਰ ਦੇ ਕਿਹੜੇ ਨੇ?
ਐਮਐਲਏ
ਹਾਂ, ਤਾਂ ਕਿੱਥੇ ਨੇ ਪੁੱਛਦੇ ਆਏ।
ਮੇਰੀ ਸੱਸ ਬੜੀ ਸਨੱਖੀ, ਮੈਨੂੰ ਪਾਉਣ ਵੀ ਦੇ ਜੁੱਤੀ। ਮੇਰੀ ਸੱਸ ਬੜੀ ਸਨੱਖੀ, ਮੈਨੂੰ ਪਾਉਣ ਵੀ ਦੇ ਜੁੱਤੀ। ਨਾਲੇ ਆਪ ਪਾਉਂਦੀ ਆ, ਮੇਰੀ ਸੱਸ ਸਹੇਲੀਆਂ ਵਰਗੀ ਬੜਾ ਮੋਹ ਜਤਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ ਬੜਾ ਮੋਹ ਜਤਾਉਂਦੀ ਆ।
ਹਾਂ ਹਾਂ ਹਾਂ, ਮਾਘੀ ਦੀ ਪੌੜੀ ਨੂੰ ਆਉਣਾ ਇਹਨਾਂ ਨੂੰ।
ਜੱਗੋ। ਦੇ ਨਾਲ ਜਠਾਣੀ ਬੰਨਤੀ, ਮੈਂ ਬਾਲਟੀ ਦੇ ਨਾਲ ਜਠਾਣੀ ਬੰਨਤੀ। ਸੱਸ ਪਕਾਵੇ ਰੋਟੀਆਂ ਨੂੰ ਪੇੜੇ ਦਿੰਦੀ ਆਈ, ਸੱਸ ਪਕਾਵੇ ਰੋਟੀਆਂ ਨੂੰ ਪੇੜੇ ਦਿੰਦੀ ਆਈ। ਸੱਸੇ ਨੀ ਬਾਰਾਂ ਥਾਲੀਏ ਮੈਂ ਤੇਰਾ ਥਾਲੀ ਆਈ, ਸੱਸੇ ਨੀ ਬਾਰਾਂ ਥਾਲੀਏ ਮੈਂ ਤੇਰਾ ਥਾਲੀ ਆਈ। ਤੇਰੇ ਨਾਲ ਵੇ ਕੁੜੀਏ ਤੂੰ ਮੈਨੂੰ ਵਰਦੀ ਚ ਦੇਖਣਾ, ਦੇ ਕੁੜੀਏ ਤੂੰ ਮੈਨੂੰ ਵਰਦੀ ਚ ਦੇਖਣਾ। ਆਹੀ ਸਾਡੇ ਬਾਰਡਰ ਤੇ ਨੀ ਗੋਲੀ ਚੱਲੂਗੀ ਨੀ ਤੇਰੇ ਬਾਰਡਰ ਤੇ ਗੋਲੀ ਚੱਲੂਗੀ ਨੀ ਤੇਰੇ ਬਾਰਡਰ ਤੇ। ਵਾਰੀ ਵਾਸੀ ਕੱਟਣ ਗਿਆ ਸੀ, ਵਾਰੀ ਵਾਸੀ ਕੱਟਣ ਗਿਆ ਸੀ, ਕੇ ਲਿਆਂਦਾ ਕੇਸ ਹੁਣ ਲੈਂਦਾ ਨੀ ਮੇਰਾ।
ਜਾਣਦੀ ਗਾਉਣ ਜਾਣਦੀ ਮੈਂ ਨੱਚਦੀ ਨਾ ਵਾਲੀ, ਇਧਰੋਂ ਰੁਮਾਲ ਹਿੱਲਿਆ ਮੇਰੀ, ਇਧਰੋਂ ਹਿੱਲੇ ਫੁਲਕਾਰੀ, ਇਧਰੋਂ ਰੁਮਾਲ ਹਿੱਲਿਆ ਮੇਰੀ, ਇਧਰੋਂ ਹਿੱਲੇ ਫੁਲਕਾਰੀ। ਨੱਚ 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 ਹੌਲੀ ਹੌਲੀ ਨੱਚ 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 ਤੂੰ ਹੌਲੀ ਹੌਲੀ ਨੱਚ, ਨਿਕਲ ਜਾਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ। ਤੇਰਾ ਗਿੱਧਾ ਸਾਰੇ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਐਮਐਲਏ ਸਾਹਿਬ ਕੁਲਵੰਤ ਸਿੰਘ ਬਾਜੀਗਰ ਦੀ ਜੋ ਫੈਮਿਲੀ ਹੈ, ਉਹਨਾਂ ਦੀ ਨੂੰਹ ਰਾਣੀ ਆਪਣੇ ਵਿੱਚ ਮੌਜੂਦ ਹੈ, ਜੋ ਪਿੰਡ ਖੇੜੀ ਨਗਾਈਆਂ ਸਪੈਸ਼ਲ ਤੌਰ ਤੇ ਤੀਆਂ ਦਾ ਪ੍ਰੋਗਰਾਮ ਆਪਾਂ ਕਹਿ ਦਈਏ ਉਹਨੂੰ ਚਾਰ ਚੰਦ ਲਾਉਣ ਵਾਸਤੇ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਨੇ। ਸੋ ਆਪਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਜ਼ਿਆਦਾ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ, ਤੇ ਕੀ ਕੀ ਆਪਣਾ ਠੀਕ ਹੈ, ਕੀ ਨਾਂ ਹੈ ਆਪਣਾ?
Thank you so much ਸਾਨੂੰ ਇੰਨੇ ਵਧੀਆ ਪ੍ਰੋਗਰਾਮ ਤੇ ਇਨਵਾਈਟ ਕੀਤਾ। ਸਿਮਰਨ ਕੌਰ।
ਠੀਕ ਹੈ, ਤੇ ਤੁਸੀਂ ਹੁਣ ਇਹ ਪ੍ਰੋਗਰਾਮ ਤੇ ਜੋ ਤੀਆਂ ਦਾ ਸ- ਖੇੜ ਖੇੜੀ ਨਗਾਈਆਂ ਲੱਗਿਆ ਹੋਇਆ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਪ੍ਰੋਗਰਾਮ ਬਾਰੇ?
ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ ਕਿ ਸਾਨੂੰ ਇੰਨੇ ਵਧੀਆ ਪ੍ਰੋਗਰਾਮ ਤੇ ਇਨਵਾਈਟ ਕੀਤਾ।
ਹੂੰ
ਬਹੁਤ ਵਧੀਆ ਪ੍ਰੋਗਰਾਮ ਸੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਇੰਨਾ ਵਧੀਆ ਪਿਆਰ ਸਤਿਕਾਰ ਦਿੱਤਾ। Thank you so much.
ਤੇ ਤੁਸੀਂ ਪੂਰਾ ਇੰਜੋਏ ਵੀ ਕੀਤਾ ਹੈ?
ਹਾਂਜੀ, ਬਹੁਤ ਇੰਜੋਏ ਕੀਤਾ।
ਤੁਸੀਂ ਵੀ ਨੱਚ ਟੱਪ ਕੇ ਕਾਫੀ ਇੰਜੋਏ ਕਰ ਰਹੇ ਹੋ।
ਹਾਂਜੀ, ਬਹੁਤ।
ਠੀਕ ਹੈ, ਜੋ ਹੁਣ ਆਪਣੀ ਨਵੀਂ ਆਪਾਂ ਕਹਿ ਦਈਏ ਪਨੀਰੀ ਹੈ, ਜੋ ਪੀੜ੍ਹੀ ਹੈ, ਜਿਨ੍ਹਾਂ ਨੂੰ ਚਰਖਿਆਂ ਬਾਰੇ ਆਪਾਂ ਕਹਿ ਦਈਏ ਤੀਆਂ ਤਰਿੰਜਣਾਂ ਬਾਰੇ ਕੁਝ ਪਤਾ ਹੀ ਨਹੀਂ, ਤੇ ਉਹ ਨਵੀਂ ਪੀੜ੍ਹੀ ਨੂੰ ਤੁਸੀਂ ਇਸ ਟਾਈਮ ਮੋਟੀਵੇਸ਼ਨ ਕੀ ਦੇਣਾ ਚਾਹੋਗੇ ਜੋ ਪੁਰਾਣਾ ਵਿਰਸਾ ਆਪਾਂ ਕਾਇਮ ਰੱਖਣ ਲਈ?
ਹਾਂਜੀ। ਉਹਨਾਂ ਨੂੰ ਬਸ ਇਹੀ ਬੇਨਤੀ ਹੈ, ਜਿਹੜੇ ਆਪਣੇ ਪੁਰਾਣੇ ਤਿਉਹਾਰ ਨੇ ਐਵੇਂ ਚੱਲਦੇ ਰਹਿਣ, ਤਾਂ ਕਿ ਉਹਨਾਂ ਨੂੰ ਵੀ ਸਾਰੇ ਆਪਣੀ ਪੁਰਾਣੀ ਪੀੜ੍ਹੀ ਬਾਰੇ ਪਤਾ ਲੱਗਦਾ ਰਹੇ।
ਹੂੰ ਤੇ ਸੋ ਆਪਾਂ ਨੇ ਕਹਿੰਦੇ ਇਸ ਟਾਈਮ ਆਪਾਂ ਨੇ ਐਮਐਲਏ ਦੀ ਨੂੰਹ ਰਾਣੀ ਨਾਲ ਵੀ ਗੱਲਬਾਤ ਕੀਤੀ ਹੈ।
ਹਾਂਜੀ, ਬਸ ਇਹੀ ਕਹਿਣਾ।
ਸੋ ਉਹਨਾਂ ਨੇ ਕਿਹਾ, ਠੀਕ ਹੈ, ਅੱਜ ਇੱਥੇ ਪਿੰਡ ਖੇੜੀ ਨਗਾਈਆਂ ਤੁਹਾਡੇ ਪਿੰਡ ਦੇ ਵਿੱਚ ਨਾ ਅ, ਬੜਾ ਰੰਗਾ ਰੰਗਾ ਨਾ ਪ੍ਰੋਗਰਾਮ ਤੀਆਂ ਦਾ ਮਨਾਇਆ ਹੈ ਨਾ, ਪਿੰਡ ਤੀਆਂ ਦਾ ਤਿਉਹਾਰ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੇਰਾ ਨਾਮ ਬੇਅੰਤ ਕੌਰ ਹੈ ਜੀ। ਹਾਂਜੀ।
ਕੀ ਤੁਸੀਂ ਲੋਕਾਂ ਨੂੰ ਮੋਟੀਵੇਸ਼ਨ ਦੇਣਾ ਚਾਹੋਗੇ?
ਅਸੀਂ ਚਾਹੁੰਦੇ ਹਾਂ ਵੀ ਸਾਰੀਆਂ ਧੀਆਂ ਭੈਣਾਂ ਇਸੇ ਤਰ੍ਹਾਂ ਸਾਂਝੀਆਂ ਇਕੱਠੀਆਂ ਹੋਣ, ਜਿਵੇਂ ਪਹਿਲਾਂ ਹੁੰਦੀਆਂ ਸੀਗੀਆਂ। ਹੁਣ ਵਿੱਚ ਦੀ ਜਿਵੇਂ ਤੁਸੀਂ ਜਾਣਦੇ ਹੋ ਕਿ ਲੋਕ ਹਟ ਗਏ ਸੀ ਮਨਾਉਣੋਂ, ਪਰ ਇਸ ਵਾਰ ਉਪਰਾਲਾ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ। ਅਸੀਂ ਐਮ ਐਲ ਏ ਦੇ ਪਰਿਵਾਰ ਦਾ ਜੀ ਆਇਆਂ ਨੂੰ ਕਰਦੇ ਹਾਂ ਜੋ ਸਾਡੇ ਨਗਰ ਖੇੜੇ ਵਿੱਚ ਪਹੁੰਚੇ ਨੇਗੇ। ਸੋ ਸਾਡੀ ਖੁਸ਼ੀ ਨੂੰ ਚਾਰ ਚੰਨ ਲਾਏ ਨੇ ਇਸ ਇੱਥੇ ਆ ਕੇ। ਅਸੀਂ ਬਹੁਤ ਖੁਸ਼ ਹਾਂ ਜੀ, ਧੰਨਵਾਦ।
ਠੀਕ ਹੈ, ਤੇ ਆਪਾਂ ਕਹਿ ਦਈਏ ਵੀ ਜਦੋਂ ਪੇਕੇ ਘਰ ਆਉਂਦੀਆਂ ਨੇ ਧੀਆਂ ਸਹੁਰਿਆਂ ਤੋਂ ਹਨਾ, ਉਹਨਾਂ ਦੇ ਸੰਧਾਰੇ ਵੀ ਆਉਂਦੇ ਨੇ ਤੇ ਨੋਹਾਂ ਦੇ ਵੀ ਜਾਂਦੇ ਨੇ ਹਨਾ, ਉਹ ਵਿਰਸਾ ਆਪਣਾ ਕਾਇਮ ਸ਼ਾਇਦ ਕਿਤੇ ਨਾ ਕਿਤੇ ਲੋਕ ਉਹ ਚੀਜ਼ਾਂ ਭੁੱਲ ਗਏ ਨੇ ਹਨਾ, ਤੇ ਉਹ ਚੀਜ਼ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ।
ਆਪਣਾ ਇੱਕ ਤਾਂ ਕਹਿਣਾ ਸਹੇਲੀਆਂ ਇਕੱਠੀਆਂ ਹੁੰਦੀਆਂ ਨੇ, ਢਿੱਡ ਵੀ ਥੋੜਾ ਜਿਹਾ ਹੌਲਾ ਕਰ ਲੈਂਦੀਆਂ ਨੇ।
ਪਤਾ ਕੀ ਹੈ ਜੀ, ਹੁਣ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਉਦੋਂ ਦਾ ਹੋ ਗਿਆ ਸ਼ੁਰੂ, ਥੋੜਾ ਥੋੜਾ ਚੱਲ ਪਿਆ ਗਾ।
ਅੱਛਾ,
ਪਹਿਲਾਂ ਤਾਂ ਬਿਲਕੁਲ ਹੀ ਖਤਮ ਹੋ ਗਿਆ ਸੀਗਾ, ਬਟ ਹੁਣ ਤਾਂ ਦੇਣ ਲੱਗ ਗਏ ਲੋਕ, ਫਿਰ ਤੋਂ ਲੱਗ ਗਿਆ, ਸ਼ੁਰੂ ਹੋ ਗਿਆ ਕੰਮ।
ਆਪਣਾ ਪੁਰਾਣਾ ਵਿਰਸਾ ਲੱਗਦਾ ਵੀ ਦੁਬਾਰੇ ਕਾਇਮ
ਕਾਇਮ ਹੋ ਗਿਆ ਜੀ। ਹੁਣ ਤੁਸੀਂ ਦੇਖ ਹੀ ਰਹੇ ਹੋਗੇ ਕੁੜੀਆਂ ਉਰੇ ਕਿੰਨੇ ਸੋਹਣੇ ਗੋਟੇ ਲਾ ਕੇ ਚੁੰਨੀਆਂ ਪਰਵਾਂਦੀਆਂ ਪਾਈਆਂ ਹੋਈਆਂ।
ਚੁੰਨੀਆਂ ਪਈਆਂ ਸੋਹਣੀਆਂ ਵੀ ਲੱਗਦੀਆਂ ਨੇ।
ਕੌਣ ਪਾਉਂਦਾ ਸੀ ਪਹਿਲਾਂ ਪਰਾਂਦੀਆਂ? ਸੋਹਣੀਆਂ ਲੱਗਦੀਆਂ। ਹੁਣ ਫੁਲਕਾਰੀਆਂ ਵੀ ਲਈਆਂ ਹੋਈਆਂ ਨੇਗੀਆਂ, ਸੋਹਣੀਆਂ ਲੱਗਦੀਆਂ ਨੇ।
ਕੀ ਨਾਮ ਬੇਟੇ ਆਪਣਾ?
ਮਨਪ੍ਰੀਤ ਕੌਰ ਜੀ।
ਠੀਕ ਹੈ, ਤੁਹਾਡੇ ਪਿੰਡ ਖੇੜੀ ਨਗਾਈਆਂ ਦੇ ਵਿੱਚ ਬੜਾ ਵਧੀਆ ਆਪਾਂ ਕਹਿ ਦਈਏ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਤੇ ਤੁਸੀਂ ਕੀ ਮਤਲਬ ਜੋ ਨਵੀਂ ਯੁਵਾ ਪੀੜ੍ਹੀ ਹੈ ਜਾਂ ਕੁੜੀਆਂ ਨੇ ਹਨਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਅਸੀਂ ਚਾਹੁੰਦੇ ਵੀ ਜੀ ਆਏ ਸਾਲ ਤੀਆਂ ਲੱਗਿਆ ਕਰਨ ਤੇ ਯਾਰ ਜਿਵੇਂ ਪਹਿਲਾਂ ਲੱਗਦੀਆਂ ਸੀ ਉਵੇਂ ਲੱਗਿਆ ਕਰਨ। ਇਸ ਦੇ ਬਾਰੇ ਹੋਰ ਡੀ ਜੇ, ਪਹਿਲਾਂ ਡੀ ਜੇ ਵੀ ਨਹੀਂ ਲੱਗਦੇ ਸੀ, ਹੁਣ ਡੀ ਜੇ ਲੱਗਦੇ ਨੇ। ਇਸ ਵਾਰੀ ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ ਡੀ ਜੇ ਲਾਉਣ ਦੀ।
ਤੇ ਤੁਸੀਂ ਗਿੱਧਾ ਬੋਲੀਆਂ ਪਾ ਕੇ ਵੀ ਬੜਾ ਵਧੀਆ ਤੁਸੀਂ ਪ੍ਰੋਗਰਾਮ ਕੀਤਾ ਹੈ ਬੜਾ।
ਹਾਂਜੀ। ਹਾਂਜੀ, ਅਸੀਂ ਗਿੱਧਾ ਵੀ ਪਾਇਆ ਹੈ ਜੀ, ਸਾਰੇ ਆਏ ਸੀ, ਹੋਰ ਬਹੁਤ ਵਧੀਆ ਮਨਾਇਆ ਜਾਂਦਾ। ਇਸ ਵਾਰੀ ਤੀਆਂ ਬਹੁਤ ਵਧੀਆ ਲੱਗੀਆਂ ਹਨ ਜੀ, ਪਿਛਲੀ ਵਾਰ ਵੀ ਲੱਗੀਆਂ ਹਨ।
ਠੀਕ ਹੈ।
ਇਹ ਇੱਕ ਕਲਚਰ ਹੈ ਜੀ ਪੰਜਾਬ ਦਾ, ਜਿਹੜਾ ਕਿ ਪਹਿਲਾਂ ਹੌਲੀ ਹੌਲੀ ਅਲੋਪ ਹੁੰਦਾ ਜਾ ਰਿਹਾ ਸੀ, ਪਰ ਦੋ ਕੁ ਸਾਲ ਤੋਂ ਅੱਜ ਇਸ ਮਤਲਬ ਤੀਜਾ ਸੈਸ਼ਨ ਹੈ ਸਾਡੇ ਪਿੰਡ ਲਈ। ਤਾਂ ਹੁਣ ਤਿੰਨ ਸਾਲ ਤੋਂ ਲਗਾਤਾਰ ਸਾਡੇ ਪਿੰਡ ਦੇ ਵਿੱਚ ਤੀਆਂ ਦਾ ਜਿਹੜਾ ਸਮਾਗਮ ਆ, ਉਹ ਪੂਰਾ ਐਨ ਜ਼ੋਰ ਦੇ ਨਾਲ ਮਨਾਇਆ ਜਾਂਦਾ ਹੈ। ਅਤੇ ਹਰੇਕ ਅਸੀਂ ਪਹਿਲਾਂ ਇਸ ਅੱਜ ਇਸ ਦੇ ਇਸ ਸਮਾਗਮ ਦੇ ਵਾਸਤੇ ਇੱਕ ਤਰੀਕ ਰੱਖ ਦਿੰਦੇ ਹੁੰਦੇ ਹਾਂ, ਤਾਂ ਕਿ ਉਹ ਸਾਰੇ ਪਿੰਡ ਦੀਆਂ ਕੁੜੀਆਂ ਜਿਹੜੀਆਂ ਉਹ ਆਪਣੇ ਪੇਕੇ ਆ ਜਾਣ ਅਤੇ ਆ ਕੇ ਉਹ ਇਸ ਪ੍ਰੋਗਰਾਮ ਦਾ ਹਿੱਸਾ ਬਣਨ। ਅਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਨਾਲ ਉਹ ਆਪਣੇ ਦੁੱਖ ਸੁੱਖ ਆਪਣੀ ਸਹੇਲੀਆਂ ਆਪਣੇ ਸਹੇਲੀਆਂ ਨੂੰ ਮਿਲਦੀਆਂ, ਭਾਈ ਭੈਣ ਸਾਰਿਆਂ ਨੂੰ ਮਿਲਦੀਆਂ ਹਨ।
ਭਾਈ ਭੈਣ ਨਾਲ
ਅਤੇ ਉਸ ਤੋਂ ਬਾਅਦ ਉਹ ਆਪਣੇ ਘਰੇ ਖੁਸ਼ ਹਾਸੀ ਖੁਸ਼ੀ ਹੁਣ ਚਲੇ ਗਈਆਂ ਉਹ ਆਪਣੇ ਘਰ ਮਨਾ ਕੇ ਤੀਆਂ।
ਕਿਤੇ ਬੜਾ ਵਧੀਆ ਇੰਜੋਏ ਕੀਤਾ ਤੇ ਸਾਰਿਆਂ ਨੇ।
ਹਾਂਜੀ ਹਾਂ, ਬਹੁਤ ਬਹੁਤ ਸਾਰਿਆਂ ਨੇ ਇੰਜੋਏ ਕਰਿਆ।
ਠੀਕ ਹੈ।
ਕੁਲਵੀਰ ਹੈ ਜੀ।
ਠੀਕ ਹੈ, ਤੁਸੀਂ ਪਿੰਡ ਖੇੜੀ ਨਗਾਈਆਂ ਦੀ ਨੌ ਧੀ ਹੋ?
ਨੂੰਹ ਆ ਜੀ।
ਨੌ।
ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਇੰਨਾ ਵਧੀਆ ਤਰੀਕੇ ਨਾਲ ਹਨਾ ਵੀ ਪ੍ਰੋਗਰਾਮ ਮਨਾਇਆ ਗਿਆ ਤੀਆਂ ਦਾ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਕੁੜੀਆਂ ਆਉਂਦੀਆਂ ਨੇ, ਇਕੱਠੀਆਂ ਹੁੰਦੀਆਂ ਨੇਗੀਆਂ ਹੈ ਨਾ, ਬਹਾਨੇ ਨਾਲ ਧੀਆਂ ਭੈਣਾਂ ਆ ਜਾਂਦੀਆਂ ਨੇ ਉਰੇ, ਇਕੱਠੀਆਂ ਹੋ ਜਾਂਦੀਆਂ ਨੇ ਦੇਖੋ ਹੈ ਨਾ, ਵੀ ਵਧੀਆ ਪ੍ਰੋਗਰਾਮ ਲੱਗਦਾ ਜੀ।
ਹੂੰ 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 ਹਾਂ,
ਅਤੇ ਸਾਡੇ ਸਰਪੰਚ ਸਾਹਿਬ ਜੀ ਵਧੀਆ ਆਪਣੇ ਉਰੇ ਵਧੀਆ ਪ੍ਰੋਗਰਾਮ ਕਰਦੇ ਨੇ ਅਤੇ ਸਾਰੇ ਇਕੱਠੇ ਹੁੰਦੇ ਨੇ, ਛੋਟੀਆਂ ਛੋਟੀਆਂ ਬੱਚੀਆਂ ਬੱਚੇ ਸਾਰੇ ਵਧੀਆ ਉਹਦੇ ਨਾਲ ਇਕੱਠੇ ਹੁੰਦੇ ਨੇ ਜੀ।
ਠੀਕ ਹੈ।
ਚਲੋ ਬਹਾਨੇ ਨਾਲ ਕੁੜੀਆਂ ਆ ਜਾਂਦੀਆਂ ਨੇ, ਨੂੰਹਾਂ ਵੀ ਆ ਜਾਂਦੀਆਂ ਨੇਗੀਆਂ, ਠੀਕ ਹੈ ਨਾ।
ਆ ਜਾਂਦੀਆਂ ਨੇ,
ਊਂ ਤਾਂ ਆਪਾਂ ਬਾਹਰ ਜਾਂਦੇ ਨਹੀਂ, ਦੇਖੋ ਬਹਾਨੇ ਨਾਲ ਆਪਾਂ ਇਕੱਠੀਆਂ ਹੋ ਜਾਂਦੇ ਹਾਂ ਸਕੂਲ ਵਿੱਚ।
ਦੁੱਖ ਸੁੱਖ ਵੀ ਕਰ ਲੈਂਦੇ ਆ ਬਹਾਨੇ ਨਾਲ,
ਹਾਂਜੀ ਹਾਂਜੀ, ਬਹੁਤ ਦੁੱਖ ਸੁੱਖ ਕਰਦੇ ਹਾਂ ਇੱਕ ਦੂਜੀ ਨਾਲ, ਸਹੇਲੀਆਂ ਨੂੰ ਵੀ ਮਿਲਦੇ ਹਾਂ ਜੀ ਆਪਾਂ। ਊਂ ਕਿਸੇ ਦੇ ਆਪਾਂ ਘਰੇ ਨਹੀਂ ਜਾਂਦੇ, ਦੇਖੋ ਆਪਾਂ ਬਹਾਨੇ ਨਾਲ ਹੈ ਨਾ ਇਕੱਠੀਆਂ।
ਸਾਰਿਆਂ ਨਾਲ ਮਿਲ ਲੈਂਦੇ ਆ ਆਪਾਂ।
ਹਾਂਜੀ ਹਾਂ, ਬਹੁਤ ਜੀ, ਹਾਂਜੀ ਵਧੀਆ ਉਹਦੇ ਨਾਲ ਤਰੀਕੇ ਨਾਲ ਆਪਾਂ ਦੇਖੋ ਵੀ ਆਪਾਂ ਬੈਠ ਵੀ ਜਾਂਦੇ ਹਾਂ ਹੈ ਨਾ, ਵੀ ਊਂ ਤਾਂ ਆਪਾਂ ਘਰੋਂ ਬਾਹਰ ਨਹੀਂ ਆਉਂਦੇ, ਦੇਖੋ ਬਹਾਨੇ ਨਾਲ ਉਰੇ ਆਪਾਂ ਸਕੂਲ 'ਚ ਆਪ ਸਾਰੇ ਇਕੱਠੇ ਹੋ ਜਾਂਦੇ ਆਂਗੇ।
ਹੂੰ
ਅਤੇ ਆਪਾਂ ਸਰਪੰਚ ਸਾਹਿਬ ਜੀ ਵੀ ਵਧੀਆ ਆਪਣੇ ਉਹਦੇ ਨਾਲ ਢੰਗ ਨਾਲ ਦੇਖੋ ਆਪਣਾ ਵਧੀਆ ਇੰਜੋਏ ਕਰਦੇ ਨੇ ਬੀਬੀਆਂ ਬੱਚੇ, ਠੀਕ ਹੈ ਜੀ।
ਠੀਕ ਠੀਕ ਹੈ। ਆਪਣੇ ਨਾਲ ਇੱਕ ਹੋਰ ਮਾਤਾ ਮੌਜੂ- ਮੌਜੂਦ ਹੈ, ਆਪਾਂ ਨਾਲ ਵੀ ਗੱਲਬਾਤ ਕਰਦੇ। ਕੀ ਨਾਮ ਹੈ ਮਾਤਾ ਆਪਣਾ?
ਮੇਰਾ ਨਾਮ ਸਰਜੀਤ ਕੌਰ।
ਠੀਕ ਹੈ, ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ 'ਚ ਅੱਜ ਤੀਆਂ ਮਨਾਈਆਂ ਗਈਆਂ ਨੇ?
ਬਹੁਤ ਵਧੀਆ ਜੀ, ਹੁਣ ਦੋ ਤਿੰਨ ਸਾਲ ਹੋ ਗਏ ਵਧੀਆ ਮਨਾਉਂਦੇ ਨੇ, ਐਵੇਂ ਕਹਿਣ ਨਾ ਉਹ ਤੀਆਂ ਜਿੱਦੇ ਦੇ।
ਅੱਛਾ,
ਹਾਂ, ਪਹਿਲਾਂ ਹੁਣ ਸਮੇਂ ਜਮੀ ਹਟ ਉੱਟ ਗਈਆਂ ਤੀਆਂ ਤੇ ਹੁਣ ਵਧੀਆ ਨੇ, ਹੁਣ ਬਣ- ਮਨਾਉਣ ਲੱਗ ਗਏ ਵੀ।
ਤੁਹਾਨੂੰ ਲੱਗਦਾ ਵੀ ਤੀਆਂ ਇਹ ਮਨਾਉਣੀਆਂ ਚਾਹੀਦੀਆਂ ਨੇ ਹਰ ਸਾਲ ਹਨਾ?
ਮਨਾਉਣੀਆਂ ਚਾਹੀਦੀਆਂ ਨੇ, ਪਹਿਲਾਂ ਮਨਾਉਂਦੇ ਤੇ ਵਿੱਚ ਹਟ ਗਏ ਤੇ।
ਆਪਾਂ ਕਹਿ ਦਿੰਦੇ ਵੀ ਕੁੜੀਆਂ ਚਿੜੀਆਂ, ਉਹ ਕੁੜੀਆਂ ਚਿੜੀਆਂ ਇਕੱਠੀਆਂ,
ਹਾਂ, ਕੁੜੀਆਂ ਮੇਰੇ ਦੀਆਂ ਚਿੜੀਆਂ ਉਡਾਰੀ ਮਾਰੇ ਉੱਡ ਜਾਵਾਂਗੇ ਹੈਂ।
ਹਾਂ, ਉਹ ਇਕੱਠੀਆਂ ਹੋ ਜਾਂਦੀਆਂ ਨੇ ਹਨਾ।
ਇਕੱਠੀਆਂ ਹੋ ਜਾਂਦੀਆਂ ਨੇ, ਫਿਰ ਸਾਰੀਆਂ ਆ ਜਾਂਦੀਆਂ ਨੇ। ਹੁਣ ਉਧਰੋਂ ਉਧਰੋਂ ਬੁੜੀਆਂ ਠੇਰੀਆਂ ਵੀ ਆ ਜਾਂਦੀਆਂ ਨੇ, ਚੱਲ ਦੋ ਘੜੀ ਮਿੰਟ ਮਿਲ ਲੈਂਦੀਆਂ ਨੇ, ਚੱਲ ਦੋ ਘੜੀ ਹੱਸ ਖੇਡ ਜਾਂਦੀਆਂ ਨੇ।
ਮਿਲ ਲੈਂਦੀਆਂ ਨੇ ਇੱਕ ਦੂਜੇ ਨੂੰ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ ਜੋ ਉਰੇ ਆਏ ਜੀ। ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਸਪਾਰ ਸਾਰੇ ਰਿਪੋਰਟਰਾਂ ਦਾ। ਇਹ ਮੈਂ ਚੇਅਰਮੈਨ ਤਰਸੇਮ ਚੰਦ ਸ਼ਰਮਾ, ਪੀੜ ਪਾਤੜਾਂ। ਇਹ ਤੀਆਂ ਨੇ ਜਿਹੜੀਆਂ ਦੋ ਸਾਲ ਪਹਿਲਾਂ ਮੈਂ ਸ਼ੁਰੂ ਕਰੀਆਂ ਨੇ ਮਨਾਉਣੀਆਂ, ਅਤੇ ਇਹ ਬਹੁਤ ਵਧੀਆ ਢੰਗ ਨਾਲ ਮਿ- ਮਨਾਈਆਂ ਜਾ ਰਹੀਆਂ ਨੇ। ਐਤਕੀ ਪੰਚਾਇਤ ਦੇ ਸਹਿਯੋਗ ਨਾਲ ਅਸੀਂ ਜਿਹੜੀਆਂ ਤੀਆਂ ਨੇ ਉਹ ਮਨਾ ਰਹੇ ਹਾਂ। ਅਸੀਂ ਪਿੰਡ ਲੋਕਾਂ ਦਾ ਧੰਨਵਾਦ ਕਰਦੇ ਹਾਂ, ਸਾਰੇ ਪਿੰਡ ਵਾਸੀਆਂ ਦਾ, ਜਿਹੜੇ ਸਹਿਯੋਗ ਦੇ ਰਹੇ ਨੇ। ਬਹੁਤ ਵਧੀਆ ਤੀਆਂ ਮਨਾਈਆਂ ਜਾਂਦੀਆਂ ਨੇ। ਹਰ ਸਾਲ ਤੀਆਂ ਮਨਾਈਆਂ ਜਾਣਗੀਆਂ।
ਠੀਕ ਹੈ।
ਦੇਖੋ, ਜਦੋਂ ਅਸੀਂ ਪੰਜ ਸਾਲ ਪੰਚਾਇਤ 'ਚ ਆ, ਹੁਣ ਪੰਜ ਸਾਲ ਤਾਂ ਚੱਲਣਗੇ ਹੀ ਚੱਲਣਗੀਆਂ, ਬਾਕੀ ਅੱਗੇ ਵੀ ਚੱਲਣਗੇ।
ਚੱਲਣਗੀਆਂ।
ਜਦੋਂ ਕੋਈ ਰੀਤ ਚੱਲ ਜੇ, ਫਿਰ ਚੱਲੀ ਹੋ ਜਾਂਦੇ।
ਤੇ ਆਪਾਂ ਕਹਿ ਦਈਏ ਸਾਰੀਆਂ।